ਇਸ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਤਕਰੀਬਨ 3 ਮਹੀਨੇ ਦੀ ਜਿਹੜੀ ਕਾਰਵਾਈ ਪਈ ਹੈ, ਉਸ ਵਿੱਚ 8500, 8352, ਤੇ ਜਦ ਤੱਕ ਇਹ ਰਿਪੋਰਟ ਜਾਂ ਵੀਡੀਓ ਤੁਹਾਡੇ ਕੋਲ ਪਹੁੰਚੇਗਾ, 8500 FIR ਮੁਕੱਦਮੇ, ਜਿਨ੍ਹਾਂ ਵਿੱਚੋਂ ਜ਼ਿਆਦਾਤਰ, ਬਹੁਤਾਤ ਜਾਂ ਸ਼ਾਇਦ 95 ਤੋਂ ਵੱਧ ਪਰਸੈਂਟ ਮੁਕੱਦਮੇ NDPS act ਦੇ ਸਪੈਸ਼ਲ ਲਾਅ ਦੇ ਤਹਿਤ ਦਰਜ ਕੀਤੇ ਗਏ ਨੇ। ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਦਾ ਇਹ ਵੀ ਕਹਿਣਾ ਹੈ ਕਿ 14,000 ਤੋਂ ਵੱਧ ਨਸ਼ੇ ਦੇ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਕਿਉਂਕਿ NDPS act ਇੱਕ ਸਖਤ ਕਾਨੂੰਨ ਹੈ, ਸੋ ਬੇਲਾਂ ਕਈ ਕਈ ਮਹੀਨੇ ਨਹੀਂ ਮਿਲਣੀਆਂ। ਜੇਲ੍ਹਾਂ ਦੇ ਵਿੱਚ ਇਹਨਾਂ ਨਸ਼ੇ ਦੇ ਤਸਕਰਾਂ ਦੀ ਗ੍ਰਿਫਤਾਰੀ ਤੋਂ ਬਾਅਦ ਭੀੜ ਵੀ ਪਈ ਹੈ, ਅਦਾਲਤਾਂ ਦੇ ਵਿੱਚ ਕੰਮਕਾਜ ਵੀ ਵਧਿਆ ਹੈ। ਮਹਿਜ਼ 3 ਮਹੀਨਿਆਂ ਵਿੱਚ 8500 ਨਵੇਂ FIR ਦਰਜ ਹੋ ਚੁੱਕੇ ਨੇ, ਉਸ ਵਕਤ ਜਦੋਂ ਕਿ ਪਿਛਲੇ ਕਈ ਮਹੀਨਿਆਂ ਤੋਂ ਪੰਜਾਬ ਵਿੱਚ ਵੋਲੰਟਰੀ ਰਿਟਾਇਰਮੈਂਟ ਪੁਲਿਸ ਅਫਸਰ ਲੈ ਰਹੇ ਨੇ। ਤਫਤੀਸ਼ੀ ਅਫਸਰ ਜ਼ਿਆਦਾਤਰ ਆਪਣੇ ਆਪ ਨੂੰ ਪਹਿਲਾਂ ਹੀ ਸਮੇਂ ਤੋਂ, ਉਹਨਾਂ ਦੀ ਮਿਆਦ ਤੋਂ ਪਹਿਲਾਂ ਰਿਟਾਇਰ ਕਰ ਰਹੇ ਨੇ। ਇਸ ਚੀਜ਼ ਦਾ ਡਰ ਉਹਨਾਂ ਨੂੰ ਹੈ ਕਿ ਦਬਾਅ, ਕੰਮ ਦਾ ਦਬਾਅ ਉਹਨਾਂ ਤੇ ਹੋਏਗਾ। ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਸਰਕਾਰ ਨੇ, ਪੁਲਿਸ ਮਹਿਕਮੇ ਨੇ ਰਿਟਾਇਰਡ ਅਫਸਰਾਂ ਨੂੰ ਭਰਨਾ ਸ਼ੁਰੂ ਕਰਤਾ ਹੈ।